ਸ਼੍ਰੀ ਅਕਾਲ ਜੀ ਸਾਰੇ ਜਣਿਆਂ ਨੂੰ, ਹੋਪਫੁਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਆਪਣੇ ਚੈਨਲ ਤੇ ਜਿਹਦਾ ਨਾਂ ਕਿ Jashngill vlogs। ਤੇ ਸਾਰੇ ਜਣਿਆਂ ਨੇ ਉਮੀਦ ਕਰਦੀ Song ਸੁਣ ਲਿਆ ਹੋਊਗਾ, ਨੀਚੇ ਮੈਂ ਲਿੰਕ ਵੀ ਦੇ ਦੂੰਗੀ, ਸਾਰੇ ਜਾਣੇ ਜਰੂਰ ਸੁਣਿਓ, ਪਿਆਰ ਦਿਓ। ਤੇ ਅੱਜ ਆਪਾਂ ਚੱਲੇ ਹੁਣ ਸੋਹਣੇ ਸੋਹਣੇ ਤਿਆਰ ਹੋ ਕੇ। ਹੈਲੋ ਦੀਪੂ, ਇਹ ਮੂੰਹ ਤੇ ਪਾਈ ਜਾਂਦੀ। ਤੇ ਅੱਜ ਅਸੀਂ ਚੱਲੇ ਆ, ਦੀਪ ਮਠਾਰੂ ਵੀਰ ਜੀ ਆ, ਉਹਨਾਂ ਨੇ ਫੰਕਸ਼ਨ ਤੇ ਬੁਲਾਇਆ ਹੈ। ਕੀ ਫੰਕਸ਼ਨ ਹੈ ਇਹਦੇ ਲਈ ਤੁਹਾਨੂੰ ਚੈਨਲ ਤੇ ਬਣਿਆ ਰਹੂਗਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਦੀਪ, ਗਾਣਾ ਕਿਵੇਂ ਲੱਗਾ?
ਬਹੁਤ ਸੋਹਣਾ, ਬਹੁਤ ਮਿਲਦੀ ਸੰਨੀ ਨੂੰ, ਬਹੁਤ ਸੋਹਣਾ ਗਾਣਾ ਵਾ। ਬਾਕੀ ਸਿਆਣੀਆਂ ਸਿਆਣੀਆਂ ਗੱਲਾਂ ਸੁਣ ਲਈ ਤੁਸੀਂ ਮੇਰੇ ਚੈਨਲ ਤੇ ਆ ਜਾਓ।
ਇਹ ਮੈਨੂੰ ਇਦਾਂ ਕਹਿੰਦੀ ਇੱਧਰ ਮੇਰੀ ਭਾਬੀ, ਹੈਲੋ। ਤੇ ਅੱਜ ਦੀ ਲੁੱਕ ਆਪਾਂ ਹੁਣ ਮੈਂ ਸ਼ੀਸ਼ੇ ਤੇ ਮੇਕਅਪ ਕਰਾਂ, ਤਿਆਰ ਹੋਵਾਂ ਤੇ ਸੋਹਣੇ ਸੋਹਣੇ ਬਣੀਏ। ਤੇ ਚਲੋ ਠੀਕ ਆ ਫਿਰ, ਮੈਨੂੰ ਸਨੈਪਚੈਟ ਤੇ ਵੀ ਜਰੂਰ ਐਡ ਕਰ ਲਿਓ, jashankaur7501। ਤੇ ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ Song ਵਧੀਆ ਲੱਗਿਆ ਹੋਊਗਾ, ਮੇਰੀ ਫੀਲਿੰਗਸ। ਤੇ ਚਲੋ ਇੱਦਾਂ ਹੀ ਬਣੇ ਰਹੋ, ਹੁਣ ਮੈਂ ਤਿਆਰ ਹੋ ਕੇ ਆਪਣੀ ਸੋਹਣੀ ਲੁੱਕ ਵਿਖਾਉਣੀ ਆ ਤੇ ਸਬਸਕ੍ਰਾਈਬ ਕਰ ਲਿਓ। ਮਿਲਦੇ ਆ ਫਿਰ।
ਦੂ ਦੂ ਤਿਆਰ ਹੁੰਦੀਆਂ, ਭਾਂਡੇ ਕਲੀ ਕਰਾ ਲਓ।
ਭਾਂਡੇ ਕਲੀ ਕਰਾ ਲਓ।
ਇੱਥੇ ਇਹ ਗਾਣਾ ਲੱਗਣਾ ਚਾਹੀਦਾ, ਭਾਂਡੇ
ਭਾਂਡੇ ਕਲੀ ਕਰਾ ਲਓ, ਭਾਂਡੇ ਕਲੀ ਕਰਾ ਲਓ। ਨਹੀਂ ਯਾਰ, ਅਸੀਂ ਕਹਿੰਦੇ ਹੁੰਦੇ ਲੇਟ ਆ, ਪਰ ਸਾਡੇ ਜਾਂਦੇ ਨੂੰ ਕੋਈ ਆਇਆ ਵੀ ਨਹੀਂ ਹੁੰਦਾ ਵੈ। ਹੁਣ ਅਸੀਂ ਦਵਾ ਦਵ ਹੋਣ ਡੀਆਂ ਤਿਆਰ, ਕਿਉਂਕਿ ਅਸੀਂ ਅੱਜ ਚੱਲੇ ਪਾਰਟੀ ਤੇ। ਆ ਦੀਪ ਲੁਕੀ ਜੇ, ਇਹ ਜ਼ਿਆਦਾ ਕਲੀ ਕਰਾਉਣ ਡਈ ਭਾਂਡੇ।
ਮੇਰੀ ਗੱਲ ਸੁਣੀ, ਉਹ ਇੱਕ ਮਿੰਟ, ਹੁਣ ਹਾਂ ਲਾਵਾਂ ਸ਼ਾਈਆਂ ਲਗਾਉਣ ਲਈ?
ਹਾਂ, ਮੇਰੀ ਗੱਲ ਸੁਣ।
ਆ ਵੀ ਲਾਵਾਂ?
ਹਾਂ, ਪਹਿਲਾਂ ਆਹ ਇਦਾਂ ਲਾਉਣੇ ਵੇਖੀ, ਇਹ ਜਿੱਦਾਂ ਆਹ ਵਾ ਨਾ, ਆਵੇ ਇੱਥੋਂ ਕੱਟ ਕਰਕੇ ਨਾ, ਆਵੇ ਇਦਾਂ ਇਦਾਂ ਲਾ ਲੈਣਾ।
ਹਾਂ। ਓਕੇ। ਫਿਰ ਮੇਰਾ ਮੂੰਹ ਤੇ ਦਿਸੂਗਾ ਤਾਂ ਨਹੀਂ ਨਾ?
ਨਹੀਂ, ਨਹੀਂ ਦਿਸਦਾ।
ਤੂੰ ਲਾ ਫਿਰ ਪਹਿਲਾਂ ਉਹਦੇ।
ਆਵੇ, ਉਹ ਮੇਰੇ ਆਇਲੀ ਉਹ ਹੋ ਗਿਆ, ਮੋਇਸਚਰਾਈਜ਼ਰ ਲਾਇਆ ਨਾ।
ਤੇ ਉਸ ਤੋਂ ਸੋਹਣੀ ਸ਼ਾਈਨ ਕਰੂਗਾ ਫੇਸ।
ਆ ਲੈ।
ਹੈ ਹੀ ਲਾ ਲੈਣਾ ਵਾ। ਹਾਂ। ਉਸ ਤੋਂ ਬਾਅਦ ਆ ਫਿਰ ਮੈਨੂੰ ਪਤਾ ਵਾ।
ਆ ਫਿਰ ਇਹਨੂੰ ਪਤਾ ਕਿੱਦਾਂ ਲਾਉਣਾ, ਇੱਧਰ ਆ ਖੋਲ। ਇੱਧਰ ਰੱਖੀ।
ਮੈਨੂੰ ਪਤਾ ਇਹ ਹੈ ਨਾ।
ਤੇ ਫਾਈਨਲੀ ਆਪਾਂ ਤਿਆਰ ਹੋ ਗਏ, ਮੇਰੀ ਟੂਡੇ ਲੁੱਕ ਆ। ਤੇ ਆਪਾਂ ਚੱਲੇ ਹੁਣ ਜਲਦੀ ਜਲਦੀ, ਕਿਉਂਕਿ ਆਪਾਂ ਜਿਨ੍ਹਾਂ ਨਾਲ ਚੱਲੇ ਉਹਨਾਂ ਨੂੰ ਵੀ ਮਿਲਾਉਂਦੇ ਆ। ਹੈਂ? ਆਪਾਂ ਵੀਰਾ ਛੱਡਣ ਚੱਲੇ ਆ ਉੱਥੇ ਟਾਂਗਰੇ, ਟਾਂਗਰੇ ਗੱਡੀ ਤੇ।
ਹਨਾ ਗੱਡੀ ਤੇ?
ਹਾਂ, ਹਾਂ।
ਫਿਰ ਵੀ ਲੋੜ ਐਨਕਾਂ ਦੀ ਲੋੜ।
ਇੱਧਰ ਆ ਦੀਪੋ ਵੀ ਤਿਆਰ ਹੋ ਗਈ। ਚੱਲੀਏ ਜਲਦੀ ਜਲਦੀ। ਚਲੋ, ਅਸੀਂ ਆਲਰੇਡੀ ਬਹੁਤ ਲੇਟ ਹੋ ਗਏ ਹਾਂ, ਜਲਦੀ ਜਲਦੀ ਨਿਕਲੀਏ ਤੇ ਮਿਲਦੇ ਫਿਰ ਤੁਹਾਨੂੰ ਜਿਹਦੇ ਨਾਲ ਆਪਾਂ ਚੱਲੇ ਆ ਉੱਥੇ ਜਾ ਕੇ। ਤੇ ਭਾਬੀ, ਭਾਬੀ, ਅੱਜ ਫਿਰ ਮੈਂ ਕਿੱਦਾਂ ਲੱਗੀ, ਸੱਚੀ ਦੱਸੋ। ਅੱਜ ਮੇਰੀ ਭਾਬੀ ਐ ਮਿਰਚਾਂ ਮਿਰਚਾਂ ਵਾਲਾ ਕਿਉਂਕਿ ਅੱਜ ਬਹੁਤ ਸੋਹਣੀ ਲੱਗਣ ਡਈ। ਤੇ ਵਾਲਾਂ ਨਾਲ ਮੇਰੀ ਗੈਟਮ ਨਿਕਲ ਆਈ।
ਇਹ ਤੂੰ ਬਹੁਤ ਲਾਈ ਆ?
ਨਾ।
ਦੇ ਦੇ ਮੈਨੂੰ ਹੈਗੀ।
ਤੇ ਫਾਈਨਲੀ ਆਪਾਂ ਹੁਣ ਜਿਨ੍ਹਾਂ ਨਾਲ ਆਪਾਂ ਚੱਲੇ ਆ, ਮੈਂ ਪਹਿਲਾਂ ਹੀ ਪਰਸੋਂ ਹੀ ਹੋ ਕੇ ਆਈ ਆ। ਇੱਧਰ।
Hello once again.
ਵੀਰੇ ਹੋਣੀ ਗੱਡੀ ਚਲਾਣ ਡੇ ਆ। ਹੈਲੋ ਵੀਰੇ, ਪੁੱਠੇ ਹੱਥ ਨਾਲ। ਇੱਧਰ ਦੀਪ ਦੀ ਲੁੱਕ ਆਪਾਂ ਤੁਹਾਨੂੰ ਵਿਖਾਤੀ ਸੀ, ਹੁਣ ਆਪਾਂ ਫਾਈਨਲੀ ਉੱਥੇ ਜਾ ਕੇ ਮਿਲਾਂਗੇ। ਤੇ
ਆਪਣਾ ਤੂੰ ਕਰ ਲਿਆ ਯਾਰ ਸ਼ੂਟ, ਅਸੀਂ ਵੀ ਵਲੌਗ ਬਣਾਈਏ।
ਕਰੋ, ਕਰੋ। ਤੇ ਟੂਡੇ ਲੁੱਕ, ਅੱਜ ਮੈਂ ਕਾਲੀ ਨਾਗਣੀ ਬਣੀ ਆ। ਕਾਲੀ, ਆਪਾਂ ਦੋਨੋਂ ਹੀ ਕਾਲੇ ਕਾਲੇ, ਮੈਚਿੰਗ ਹੋ ਗਈ ਆ।
ਮੈਂ ਦੱਸ ਚਿੱਟਾ ਬਣਿਆ ਵਾ।
ਤੇ ਚਲੋ। ਨਹੀਂ, ਉਹ ਸੱਚ ਤੀ ਵੀ ਬਲੈਕ ਇਧਰ।
ਯਾਰ ਮੈਂ ਤੁਹਾਡੇ ਨਾਲ ਫਨੀ ਵੀਡੀਓ ਬਣਾਉਣੀ ਹੈ ਇੱਕ।
ਇੱਕ ਰਹਿ ਗਈ ਆਪਣੀ ਪਾਉਣ ਵਾਲੀ ਨਾ, ਉਹ ਵਾਲੀ ਆਪਣੀ ਚੜ ਜਾਣੀ, ਉਹ ਬੜੀ ਵਧੀਆ ਬਣੀ ਐ, ਐਕਟਿੰਗ ਕਰਨ ਵਾਲੀ ਹੋਣੀ ਨਾ।
ਪਾਵਾਂ ਐਡੀਟਿੰਗ ਕਰਨ ਵਾਲੀ।
ਕੈਮਰੇ 'ਚ ਬਣਾਉਣੀ, ਫੋਨ 'ਚ?
ਚਲੋ ਠੀਕ ਆ, ਫਿਰ ਹੁਣ ਆਪਾਂ ਉੱਥੇ ਜਾ ਕੇ ਮਿਲਦੇ ਆ ਤੇ ਇੱਧਰ ਰਿਓ, ਮਿਲਦੇ ਆ ਫਿਰ।
ਆਹ ਤਾਂ ਬਾਹਲੇ ਚੀਜ਼ਾਂ ਸਾਡੇ ਚਿੱਟਾ ਕਰਾ ਸਿਲੰਡਰ।
ਤੇਰੀ ਸੇਮ ਰਿਪੀਟ ਕਰ, ਚੱਲ ਆਪਣੇ ਕੰਮ ਲੱਗ ਜੀ।
ਇਹ ਕਦੀ ਹਾਂ
ਨਹੀਂ ਤੇ ਮੈਂ
ਕਹਿ ਹੁਣ ਕਹਿ।
ਕੀ ਹਾਂ ਤੇ ਪਾਇਆ ਤੇ ਮੈਂ ਸੱਚੀ ਪਾਇਆ।
ਤੇਰਾ ਲਿੰਕ ਪਾਇਆ ਸੀ।
ਨਹੀਂ ਪਾਇਆ ਲਿੰਕ, ਮੈਂ ਜੇ ਵਿਖਾਤਾ
ਅੱਜ ਇਧਰ ਜੁੰਡੇ ਤੇ ਖਿਲਰੇ ਨਾ ਆਹ ਤੇ ਪਟਾ ਨਾ ਲਈ।
ਐਮ ਲਿੰਕ ਪਾਇਆ। ਇਹ ਸਾਨੂੰ ਖੁਦ ਲੈਣ ਆਉਂਦੇ ਆ, ਅੱਗੇ ਅੱਗੇ ਗੱਡੀਆਂ ਉਹਨਾਂ ਦੀਆਂ, ਪਿੱਛੇ ਪਿੱਛੇ ਸਾਡੀ।
ਤੂੰ ਵੀ ਨਹੀਂ ਕੀਤੀ ਇਹ ਚੀਜ਼ ਯਾਰ, ਵਲੌਗ ਦੇ ਵਿੱਚ ਲੈਣਾ ਤੇ ਮੁੰਡਾ ਆਇਆ ਲੈਣ।
ਚਲੋ ਚਲੋ ਚਲੋ, ਮੰਗਰ ਮੰਗਰ ਜਾਓ ਜਾਓ। ਮੁੰਡਾ ਸਪੈਸ਼ਲੀ ਸਾਨੂੰ ਲੈਣ ਆਇਆ। ਵੇਖੋ ਵੀ ਤੁਸੀਂ ਖੜੋ, ਮੈਂ ਲੈਣ ਉਹਨਾਂ ਨੇ ਤੇ ਆ ਹੁਣ ਆਪਾਂ ਮੰਗਰ ਮੰਗਰ ਉਹਨਾਂ ਦੀ। ਚਲੋ ਵੀ ਚੱਲੀਏ ਹੁਣ।
ਹਾਂ,
ਇੱਕ ਤਾਂ ਦੀਪ ਦਾ ਗਿਫਟ, ਮੇਰੀ ਕੰਧ ਬਣੀ ਦੀਪ ਅੱਜ ਵੇਲਾ ਆਪਾਂ ਨੂੰ ਵੱਖ ਕਰਤਾ ਇੰਨੇ, ਨਹੀਂ ਤੇ ਆਪਾਂ ਇੱਕ ਦੂਜੇ ਦੇ ਨਾਲ ਬੈਠੀਆਂ ਹੁੰਨੀਆਂ। ਆ ਕੰਧ ਜਿਹਨੇ ਵੱਖ।
ਕਿੱਡੀ ਖੰਡ ਮਿਸ਼ਰੀ ਦੀ ਜੋੜੀ ਬਣਾਈ ਇਹਨਾਂ ਨੇ। ਮੇਰੀ ਖੰਡ ਮਿਸ਼ਰੀ।
ਇਹ ਪਿੰਡ ਦੀ ਸੈਰ ਕਰਕੇ ਗਏ ਸਵੇਰੇ ਸਵੇਰੇ ਹੀ।
ਹਾਂ, ਬੜਾ ਵਧੀਆ ਲੱਗਾ।
ਆਹਾ।
ਤੇ ਇਹਦੀ ਸ਼ਹਿਰ ਚ ਰਹਿੰਦੇ, ਪਿੰਡ ਚ?
ਅੱਛਾ ਜਾਣ ਡਿਆ।
ਭਾਜੀ, ਭਾਜੀ ਜੋਗਿੰਗ ਕਰਦੇ ਹੋਏ ਜਾ ਰਹੇ ਆ। ਮਿਲਖਾ ਸਿੰਘ ਬਣਨ ਦੀ ਤਿਆਰੀ ਹੈ। ਰਿਕਾਰਡ ਤੋੜਦੇ ਨੇ ਭਾਜੀ ਦੇ ਸਾਰੇ।
ਸਾਰੇ ਰੋਡ ਤੋੜ ਦੇਣੇ ਆ, ਗਲੀਆਂ ਇੱਧਰ ਉੱਧਰ ਹੋ ਜਾਣੀਆਂ ਜਿੰਨੀਆਂ ਹਾਈ ਫਾਈ ਕੀਤੀ।
ਤੂੰ ਤੇ ਆਦਾ
ਨਹੀਂ ਆਪਾਂ ਲੈ ਕੇ ਕਿੱਥੇ ਚੱਲੇ? ਸਲੂਨ ਤੇ ਲੈ ਕੇ ਚੱਲੇ, ਘਰ ਲੈ ਕੇ ਚੱਲੇ ਆ।
ਇੱਧਰ ਨੂੰ ਲਾ ਲਓ ਕਹਿੰਦਾ। ਗਲੀ ਨੰਬਰ 3 ਚ, ਗਲੀ ਨੰਬਰ 3 ਚੜਕਾ ਦੋ ਕਹਿੰਦਾ
ਹੈਗੀ ਆ।
ਵਿਚਾਰਾ ਦੇਖੀ
ਇੱਧਰਲੀ।
ਨਹੀਂ ਇੱਧਰ
ਹਨਾ ਕਿੰਨਾ।
ਕਾਲੀਆਂ।
ਚੱਲੀਏ ਚੱਲੀਏ।
ਲਿਆ।
ਓਹੋ, ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ।
500 ਕੇ ਵਾਲੇ ਉਤਰਨ ਦੇ, ਇਹਨਾਂ ਦਾ ਭੈਣ ਚ ਕੋਈ ਵੇਂਦਾ ਹੀ ਨਹੀਂ ਸਾਡੇ ਵਾਲੇ।
ਮੈਨੂੰ ਲੱਗਾ ਬੁਲਟ ਅੱਗੇ ਆਉਣਾ ਮੈਂ ਵੀ। ਚਲੋ ਚੱਲੀਏ ਜੀ, ਆ ਜਾਓ ਕੁੜੀਓ, ਆ ਜਾਓ ਆ ਜਾਓ ਆ ਜਾਓ। ਪਹੁੰਚ ਗਏ ਅਸੀਂ ਫਾਈਨਲੀ।
ਕਿਵੇਂ ਮੇਰਾ ਸੂਟ ਸੋਹਣਾ?
ਬਹੁਤ ਸੋਹਣਾ, ਬਹੁਤ
ਦੇਖੀ ਲਵਾ।
ਵਧੀਆ ਵਧੀਆ, ਤੁਸੀਂ ਸੁਣਾਓ? ਸਤਿ ਸ਼੍ਰੀ ਅਕਾਲ।
ਕੀ ਹਾਲ ਜੇ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਹੋ?
ਬਹੁਤ ਬਹੁਤ ਵਧਾਈਆਂ
ਹੋਰ
ਸਤਿ ਸ਼੍ਰੀ ਅਕਾਲ।
ਤੁਹਾਨੂੰ।
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਹੱਥ ਠੀਕ ਹੈ ਤੁਹਾਡਾ?
ਹਾਂ ਸੱਚ, ਹੱਥ ਠੀਕ ਆ?
ਬਹੁਤ ਵਧੀਆ, ਬਹੁਤ ਵਧੀਆ, ਠੀਕ ਆ। ਹਾਂ, ਹੱਥ ਬਹੁਤ ਵਧੀਆ, ਠੀਕ ਆ। ਸਤਿ ਸ਼੍ਰੀ ਅਕਾਲ ਜੀ ਭਾਜੀ।
ਚਲੋ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਦੀਪੂ?
ਹੈਲੋ ਗਾਇਸ ਵੀਰੇ, ਗਾਇਸ ਵੀਰੇ ਕਿਵੇਂ ਹੋ?
ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ। ਕੀ ਹਾਲ?
ਮੇਕਅਪ ਕੀਤਾ ਹੈ, ਸੌਰੀ, ਖਰਾਬ ਤਾਂ ਨਹੀਂ ਹੋ ਗਿਆ?
ਨਹੀਂ ਨਹੀਂ।
ਗਾਇਸ ਵੀਰੇ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਮੁਬਾਰਕਾਂ ਹੋਣ ਤੁਹਾਨੂੰ। ਭਾਬੀ ਜੀ ਹੁਣੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਕੀ ਹਾਲ ਜੇ? ਪਛਾਣਿਆ ਨਹੀਂ ਦੀਪ? ਸਤਿ ਸ਼੍ਰੀ ਅਕਾਲ।
ਪਛਾਣ ਲਿਆ ਆਂਟੀ ਨੇ ਤਾਂ ਦੂਰੋਂ ਹੀ ਪਛਾਣ ਲਿਆ।
ਮੈਂ ਅੱਜ ਬਲੌਗਰ ਚੰਗੇ ਇਕੱਠੇ ਹੋਏ ਨੇ।
ਮਤਲਬ ਪੂਰੇ ਪੂਰੇ ਦੇ ਬਹੁਤ ਬਹੁਤ ਮੁਬਾਰਕਾਂ ਹੋਣ ਤੁਹਾਨੂੰ।
Thank you, thank you ਵੀਰੇ, thank you.
ਹਾਂਜੀ, ਮੈਂ ਮਾਸੀ ਕਰਕੇ ਬੁਲਾਇਆ।
ਦਵਾਈ ਦਾਰੂ ਲੈਣ ਦੇ ਜਿਹੜਾ ਠੀਕ ਆ?
ਹਾਂ, ਫਸਟ ਕਲਾਸ ਹੋ ਗਿਆ ਹੁਣ ਤੇ ਮੈਂ
ਮਾਸੀ ਕਿਹਾ ਮੈਂ ਪਹਿਲੇ ਪਛਾਣ ਲਿਆ ਕਿ ਮਾਸੀ ਆ।
ਚਲੋ ਠੀਕ ਆ, ਰੌਣਕਾਂ ਲੱਗ ਗਈਆਂ ਵੇਲੋ ਉਹਨਾਂ ਨਾਲ ਹੀ। ਮੈਂ ਰੌਣਕਾਂ ਲੱਗ ਗਈਆਂ ਉਹਨਾਂ।
ਭਾਬੀ।
ਹੋ ਜੋ ਹੋ ਜੋ।
ਚਲੋ ਹੁਣ ਗਿੱਧਾ ਪਾਓ।
ਗਿੱਧਾ ਪਾਓ ਕੁੜੀਓ।
ਗਿੱਧਾ ਪਾਓ ਹੁਣ, ਬੋਲੀ ਪਾ।
ਭਾਬੀ ਕਿੱਥੇ ਨੇ?
ਹਾਂ।
ਹੋਰ ਕੀ, ਪਹਿਲਾਂ ਰੌਣਕਾਂ ਲੱਗ ਗਈਆਂ ਕਿ ਨਹੀਂ? ਤੁਸੀਂ ਆਏ ਤਾਂ ਰੌਣਕਾਂ ਲੱਗੀਆਂ, ਵੇਖ ਲਓ।
ਅਸੀਂ ਲਾਤੀ, ਅਸੀਂ ਲਾਈ ਰੌਣਕ ਵੀਰੇ, ਅਸੀਂ ਲਾਈ ਰੌਣਕ।
ਐਨ ਅੰਮ੍ਰਿਤਸਰ ਨੇ ਲਾਤੀਆਂ ਰੌਣਕਾਂ ਆਉਂਦੇ ਹੀ ਤੇ।
ਹੋਰ ਕੀ, ਹੋਰ ਕੀ।
ਤੇ ਗਾਇਸ ਭੈਣੇ ਬਾਅਦ ਵਿੱਚ ਮਿਲਦੇ ਆ।
ਐ ਛੇਤੀ ਆ ਗਏ।
ਮਾਸੀ ਜੀ ਦੋਨੋਂ ਹੀ।
ਤੇ ਸਾਰਿਆਂ ਨੂੰ ਵਧੀਆ ਲੱਗਦਾ।
ਹੋਰ ਭੈਣੇ ਠੀਕ ਆ?
ਹਾਂ ਵਧੀਆ, ਤੁਸੀਂ ਦੱਸੋ?
ਤੇ ਬਸ ਵਧੀਆ ਗਾਈਜ਼ ਵੀਰੇ।
ਗਾਇਸ।
ਭਾਬੀ, ਭਾਬੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਗਾਈਜ਼ ਵੀਰੇ ਨਹੀਂ, ਗਾਈਜ਼ ਭੈਣੇ।
ਗਾਈਜ਼ ਭੈਣੇ।
ਗਾਈਜ਼ ਭੈਣੇ।
ਪੁਰਾਣੇ ਚੌਲ ਖਾਣੇ ਗਾਇਸ।
ਇਹ ਸਵੇਰੇ ਤੁਸੀਂ ਮੇਰੇ ਖਿਆਲ ਨਾਲ ਪਰੌਂਠੇ ਉੱਤੇ ਰਾਹ 'ਚ ਹੀ ਖਾਂਦੇ ਲੱਗਦਾ।
ਮੈਂ ਖਾਦੇ ਸੀ ਆਲੂ ਵਾਲੇ ਪਰੌਂਠੇ ਭਰਾਵਾ, ਉਹਦੇ ਤੇ ਵੀ ਕਮੈਂਟ ਆਈ ਗਏ, ਤੂੰ ਕਿੰਨਾ ਖਾਂਦੀ ਆ?
ਅੱਛਾ।
ਆਲੂ ਵਾਲੇ ਖਾਣੇ, ਮੂਲੀ ਵਾਲੇ ਖਾਣੇ।
ਨਹੀਂ, ਅੱਜ ਸਵੇਰੇ ਮੁੰਡੇ ਦੇ ਨਾਲ ਖਾਧੇ।
ਨਹੀਂ, ਅੱਜ ਨਹੀਂ ਖਾਦੇ ਮੈਂ, ਅੱਜ ਨਹੀਂ ਖਾਦੇ।
ਅੜੀਏ, ਰੋਟੀ ਤਾਂ ਖਾਣੀ ਅਗਲੇ ਨੇ।
ਨਹੀਂ, ਅੱਜ ਨਹੀਂ ਖਾਦੇ ਮੈਂ ਮੂਲੀ ਵਾਲੇ। ਮੇਰੇ ਟ੍ਰੈਂਡਿੰਗ ਚ ਕਰ, ਮੇਰੇ ਟ੍ਰੈਂਡਿੰਗ।
ਅੱਜ ਖਾਦੇ ਹੋਏ ਤੇ ਪਤਾ ਲੱਗ ਜਾਣਾ ਆ।
ਅੱਜ ਲੱਗ ਜਾਣਾ ਪਤਾ, ਅੱਜ ਸਾਰਿਆਂ ਨੂੰ ਪਤਾ। ਜਿਹਦੇ ਜਿਹਦੇ ਲਾਗੋਂ ਆਸ਼ਰਾ ਉਹ ਵੀ ਦੱਸ ਦਿਓ ਮੂਲੀ ਵਾਲੇ ਤੇ।
ਅੱਜ ਖਾਦੇ ਹੋਏ ਪਤਾ ਲੱਗ ਜਾਣਾ ਜੇ।
ਅੱਜ ਨਹੀਂ ਖਾਦੇ, ਅੱਜ ਨਹੀਂ ਖਾਦੇ ਮੈਂ ਮੂਲੀ ਵਾਲੇ। ਤੁਸੀਂ ਤਾਂ ਟ੍ਰੈਂਡਿੰਗ ਚ ਬਣਾਤੇ ਮੇਰੇ ਮੂੰਹ।
ਜੇ ਇਹਨੇ ਖਾਦੇ ਇਹਨੇ ਲਾਗੇ ਨਹੀਂ ਪੈਣਾ ਮੈਂ।
ਨਹੀਂ ਖਾਦੇ, ਟ੍ਰੈਂਡਿੰਗ ਚ ਬਣਾਤਾ ਮੂਲੀ ਵਾਲੇ ਮੇਰੇ। ਐਵੇਂ ਡੇ ਕਰਨ, ਨਹੀਂ ਖਾਦਾ।
ਨਹੀਂ, ਆਲੂ ਵਾਲੇ।
ਇਹਦਾ ਨਾਮ ਮੂਲੀ ਵਾਲਾ ਕੁੜੀ ਬਣਾਤੇ ਪਾਈ ਸਨੈਪ ਇਹਨੇ।
ਇਹਨੇ ਇੱਧਰ ਨਾ ਪੈ ਗਏ ਮੂਲੀ ਵਾਲੇ ਤੇ ਆਲੂ ਵਾਲੇ।
ਆਲੂ ਵਾਲੇ ਖਾਦੇ ਗਾਇਸ ਵੀਰੇ, ਆਲੂ ਵਾਲੇ।
ਪਹੁੰਚ ਗਏ ਆ। ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਦੀਦੀ।
ਬਹੁਤ ਬਹੁਤ ਮੁਬਾਰਕ ਹੋਣ ਤੁਹਾਨੂੰ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਜੀ?
ਹੈਲੋ, ਹਾਈ
ਹਾਂਜੀ, ਵਧੀਆ ਵਧੀਆ।
ਪਤਾ ਉਹ ਗੱਡੀ ਦੇ ਪਰਾਂ ਵਾ।
ਕਿਆਨ ਜਿੱਦਾਂ ਕਿ ਗੁੜੀਆ ਨਾ।
ਹਾਂਜੀ, ਗੁੱਡੀਆ ਹਰਗੁਣ।
ਹਰਗੁਣ ਦਿਖਾਉਂਦੀ ਪਈ ਹੈ ਕੁਛ।
ਹਾਂ।
ਤੁਹਾਡਾ ਬੇਟਾ ਵੀ ਏਡਾ ਕੀ ਆ, ਛੋਟਾ ਜਿਹਾ।
ਆਂਦੀ ਆ ਗਏ ਜੇ। ਏਦਾਂ ਕਹਿੰਦੀ ਉਹ ਫੋਨ ਨਹੀਂ ਦੇ ਤੈਨੂੰ ਕੁਝ।
ਕਹਿੰਦੀ ਇੱਥੇ ਪੇਂਟ
ਹਾਈ ਪਤਾ ਆ ਗਈ ਆ, ਆ ਗਈ ਮੈਂ, ਆ ਗਈ।
ਨੇਲ ਪੇਂਟ ਵਿਖਾਉਂਦੀ ਅਗਲੀ।
ਨੇਲ ਪੈਂਟ ਲਾਈ ਆ।
ਆਹ ਬਹੁਤ ਸੋਹਣੀ ਆ, ਬਹੁਤ।
ਦੇ ਲੁੱਕ ਜੇ ਦੱਸੋ ਮੈਂ ਕਿਵੇਂ ਲੱਗਣ ਦੀ। ਮੈਂ ਖੁਦ ਆਪਣਾ ਮੇਕਅਪ ਆਪੇ ਕੀਤਾ ਹੈ ਤੇ ਦੱਸਿਓ ਕਿਵੇਂ ਲੱਗਣ ਦੀ ਪਈ। ਆਤੇ ਵੀਰ ਫੇਰ ਕਿ ਸਾਰੀਆਂ ਗੱਡੀਆਂ।
ਆ ਗਿਆ, ਆ ਗਿਆ, ਆ ਗਿਆ।
ਸਹੀ ਗੱਲ, ਮੇਰੇ ਸੰਗ ਚ ਆਵਾਜ਼ ਨਹੀਂ ਨਿਕਲੀ, ਮੈਨੂੰ ਬੜੀ ਭੁੱਖ ਲੱਗੀ ਆ।
ਹਾਂ।
ਸਹੀ ਗੱਲ, ਬੜੀ ਲੱਗੀ।
ਜਿਨ੍ਹਾਂ ਨੇ ਤਾਂ ਦੱਸਣ ਦੀ, ਉਹਨਾਂ ਨੇ ਆ ਕੇ ਕਿਹੜਾ ਰੋਟੀ ਮੂੰਹ ਚ ਪਾ ਦੇਣੀ ਤੇਰੇ।
ਦੀਦੀ, ਤੁਸੀਂ ਸ਼ੀਸ਼ਾ ਤੇ ਫੇਸ ਪਾਊਡਰ ਜਿਹਾ ਦੇ ਦਿਓ, ਮੈਂ ਕਰ ਲੈਂਦੀ ਆ ਆਪਦਾ ਮੂੰਹ।
ਆਈ ਆਈ ਮੈਨੂੰ ਸ਼ੇਸ਼ਾ ਫੇਸ ਪੜ ਦੀ ਪੈ ਗਈ ਆ।
ਗਾਇਸ ਵੀਰੇ, ਆਹ ਦੇਖ ਲਓ, ਮੈਨੂੰ ਭੁੱਖੀ ਭੁੱਖੀ ਕਹਿੰਦੇ ਰਹਿੰਦੇ ਆ।
ਜਨਾਨੀਆਂ ਦਾ ਇੱਕੋ ਕੰਮ ਹੁੰਦਾ, ਪਾਊਡਰ ਦੇ ਦੋ ਤੇ ਫੇਰ ਦੇ ਦੋ, ਸ਼ੀਸ਼ਾ ਦੇ ਦੋ।
ਪਾਊਡਰ ਦੇ ਦਿਓ, ਸਰਖੀ ਦੇ ਦਿਓ, ਹੋਰ ਕੀ ਹਨਾ ਵੀਰੇ,
ਮੈਂ ਆਪਦਾ ਮੂੰਹ ਆਪ ਹੀ ਰੋਕ
ਹਾਂ।
ਫੋਸ ਪਾਊਡਰ ਦੇ ਦਿਓ।
ਲੈਂਦੀ। ਬਸ ਇਹੀ ਹੈ ਨਾ ਦੀਦੀ?
ਹਾਂਜੀ ਹਾਂਜੀ।
ਆਪਾਂ ਵਿਆਹ ਵੀ ਵੇਖ ਹੀ
ਮੈਨੂੰ ਘਰ ਵਾਲਾ ਲੱਗਣ ਡਿਆ।
ਕਿੱਥੇ?
ਜਾਈਏ।
ਪਿੱਛੇ ਚੱਲ ਚੱਲੀਏ ਪੈਲਸ।
ਨਹੀਂ ਨਹੀਂ, ਆ ਜਿਹੜਾ ਘਰ ਵਾਲਾ ਲੱਗਣ ਡਿਆ ਸੀਗਾ।
ਕਾਫੀ ਕਹਿੰਦੇ ਉਹਨੇ ਉੱਤੇ ਡੋਸੇ ਡਾਸੇ।
ਨਹੀਂ, ਉਹ ਗੁਰਦੁਆਰਾ ਨਾ, ਫਿਰ ਉਹ ਲਾਵਾਂ ਹੋਣੀਆਂ। ਲੀੜੇ ਤਾਂ ਸੋਹਣੇ ਪਾਏ ਹੀ ਆ।
ਹੂੰ।
ਪਹਿਲੇ ਚ ਚੱਲੀਏ, ਵਿਆਹ ਵਾਲੀ ਕੁੜੀ ਵੀ ਸਾਹਮਣੇ ਦੇਖ ਗਈ ਆ।
ਪੈਲਸ ਚ ਚਲੋ, ਇਹ ਤਿਆਰ ਤਾਂ ਹੈਗੀ ਆ, ਚਲੋ ਚਲੋ, ਬਲੌਗ ਪਾਉਂਦੇ ਆ ਬਾਅਦ ਚੋਂ।
ਉਹ ਭਰਾਵਾ।
ਜੀ ਇੱਥੇ ਸਲੂਨ। ਚਲੋ ਜੀ, ਓਪਨਿੰਗ ਸਟਾਰਟ। ਹੈਲੋ,
ਆ ਜੇ ਬਾਬਾ, ਟਾਈਮ ਨਾ ਆਏ ਤੁਸੀਂ।
ਓਏ।
ਯਾਰ ਤੁਸੀਂ ਨਹੀਂ, ਤੁਸੀਂ ਲੇਟ ਆ ਗਏ।
ਪਹੁੰਚ ਗਏ ਆ। ਦੀਦੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜੀ ਸਤਿ ਸ਼੍ਰੀ ਅਕਾਲ। ਬਹੁਤ ਮੁਬਾਰਕਾਂ ਹੋਣ ਜੀ।
ਹਾਂਜੀ, ਤੁਹਾਨੂੰ।
ਇੱਧਰ ਪਹੁੰਚ ਗਏ ਆਪਾਂ।
ਕੌਣ ਸੀ ਆ? ਕੌਣ ਆ?
ਆ ਵਲੌਗ ਵਾਲਾ ਸ਼ੋਟ ਤੇ
ਵੀਰਾ ਕੌਣ
ਹਾਂਜੀ, ਸਤਿ ਸ਼੍ਰੀ ਅਕਾਲ
ਦਿਖਿਆ ਤੁਹਾਨੂੰ ਅਸੀਂ।
ਆ?
ਜੀ, ਕੀ ਹਾਲ ਤੁਹਾਡਾ?
ਮੈਂ ਇੱਕ ਵਲੌਗ ਵਾਲਾ ਸ਼ੋਟ।
ਦਿਓ।
ਚਲੋ ਖਾਓ ਪੀਓ।
ਆਹ ਤੇ ਧੰਨ ਭਾਗ ਸਾਡੇ ਅੱਜ ਵੀ ਤੁਸੀਂ
ਆ ਸਾਰੇ ਅੱਜ ਮਿਲੇ ਆ ਨਵੇਂ ਨਵੇਂ ਚਿਹਰੇ।
ਸਾਰੇ ਹੈਲੋ ਕਰ ਦੋ ਸਾਰੇ,
ਆਏ,
ਹੈਲੋ।
ਹੈਲੋ।
ਮੁਬਾਰਕਾਂ ਜੀ, ਬਹੁਤ ਵਧੀਆ ਲੱਗਾ ਬੱਚਿਆਂ ਦੇ ਨਾਲ। ਮੈਂ ਵੀ ਮਤਲਬ ਨਾ ਵੈਸੇ ਬੱਚਿਆਂ ਨਾਲ ਬੱਚਾ ਤੇ ਬਜ਼ੁਰਗ ਨਾਲ
ਬਹੁਤ ਬਹੁਤ
ਹਾਂਜੀ,
ਬਜ਼ੁਰਗ ਵੀ, ਤੇ ਹੁਣ ਮੇਰੀਆਂ ਧੀਆਂ ਆਈਆਂ ਤੇ ਮੈਂ ਹੋਰ ਵੀ ਬਾਗੋ ਬਾਗ ਹੋ ਗਿਆ, ਬੜਾ ਆਨੰਦ ਆਇਆ। ਆਹ ਦੁਕਾਨ ਤੇ ਜੋ ਹੈ ਮੈਨੂੰ ਤੁਹਾਡੇ ਹੀ ਬਹੁਤ ਖੁਸ਼ੀ, ਹੱਦੋਂ ਹੀ ਵੱਧ।
thank you, thank you so much.
thank you ਜੀ, ਧੰਨਵਾਦ ਅੰਕਲ ਜੀ, ਧੰਨਵਾਦ।
ਉਧਰ ਖਾਣ ਪੀਣ ਨੂੰ ਚੀਜ਼ਾਂ ਲੱਗੀਆਂ, ਹੁਣ ਮੈਨੂੰ ਦਿਖਣ ਡੀਆਂ ਖਾ ਕੇ ਆਈਏ।
ਮੈਂ ਖਾਣ ਵੱਲ ਚੱਲੀ ਆ ਹੁਣ, ਮੈਨੂੰ ਬੜੀ ਭੁੱਖ ਲੱਗੀ ਆ।
ਮੈਂ ਖਾਣ ਵਾਲ ਚੱਲੀ ਆ, ਸਾਨੂੰ ਭੁੱਖ ਲੱਗੀ ਆ ਜੀ, ਅਸੀਂ ਚੱਲੇ ਖਾਣ ਵਾਲ। ਮੇਰੀ ਆਵਾਜ਼ ਨਹੀਂ ਨਿਕਲਦੀ, ਮੇਰੀ ਆਵਾਜ਼ ਨਹੀਂ ਨਿਕਲਦੀ।
ਭੁੱਖੀ ਆਈ ਪਾਉਣ ਚੱਲੇਗਾ ਉਹ ਭੁੱਖ ਪਾਉਣ। ਕਹਿੰਦੀ ਮੇਰੀ ਆਵਾਜ਼ ਨਹੀਂ ਨਿਕਲਦੀ।
ਸੁਣੋ ਸਾਰੇ ਜਣੇ, ਬਲੌਗ ਦੇ ਤੁੱਕੀ ਸਾਰੇ ਕੱਢਣ ਡੇ ਆ, ਮੈਨੂੰ ਇਹ ਦੱਸੋ ਮੇਰਾ ਸਲੂਨ ਕਿਵੇਂ ਦਾ ਆ?
ਵੀਰੇ
ਅੰਦਰ ਹਲੇ ਜਾਣਾ ਹੈ, ਅੰਦਰ ਹੀ ਚੱਲੇ ਆ। ਓਕੇ ਬੈਠੇ ਆਂ ਵੀ, ਅਸੀਂ ਵੀ ਇਹ ਦੇਖੋ ਆਵਾ ਕਿ ਚੀਜ਼ ਆ ਵੀ ਕਹਿੰਦੇ ਪਲੇਟ ਪਹਿਲਾਂ ਫੜ ਕੇ ਇਹਨੇ ਪਾਣੀ ਵੀ ਲਾਈ ਭਾਰੀ, ਵੇਖੋ ਪਲੇਟ। ਓਏ ਮੈਂ ਚੱਲੀ ਆ, ਆਈ ਪਲੇਟ
ਤੂੰ ਪਲੇਟ ਭਰੀ, ਤੂੰ ਆਪਣੀ ਪਲੇਟ ਭਰੀ, ਤੇਰੀ ਮੈਂ ਵਿੱਚ ਬਣਾਉਣੀ।
ਵੇਖੋ ਵੇਖੋ ਪਲੇਟ ਇੱਧਰ ਕਪੂਰ ਵਾਲੀ ਪਲੇਟਾਂ ਭਰਨ ਦੀ ਜੇ।
ਚਲੋ ਨਾ
ਚਲੋ ਖਾਓ, ਆ ਜਾਓ।
ਉਹ ਨਹੀਂ ਖਾਣੇ ਮੈਨੂੰ ਗੱਲ।
ਪਲੇਟ ਤੇ ਕਹਿੰਦੇ ਮੈਂ ਤੁਹਾਡੀ ਪਲੇਟ ਵੇਖਣੀ, ਵੇਖ ਲਓ।
ਇੱਕ ਪਕੌੜਾ ਤੇਰਾ, ਇੱਕ ਮੇਰਾ। ਆ ਲੈ ਲਿਆ ਵਲੌਗ ਤੇ ਆਪਾਂ।
ਬਿਲਕੁਲ ਬਿਲਕੁਲ ਦੀਦੀ ਸੱਚੇ ਨਿਕਲੇ ਆ, ਦੀਦੀ ਆਪਣੇ ਹਸਬੰਡ ਨਾਲ ਹੀ ਖਾਣ ਲੱਗੇ ਆ।
ਨਹੀਂ ਤਾਂ ਭੁੱਖ ਭੁੱਖ ਕਰਦੀ ਸੀ, ਲੈ ਆ ਗਈ ਆ।
ਦੋ ਚੀਜ਼ਾਂ ਕਲਿੱਪ
ਇਹਦੇ ਤੋਂ ਬਿਨਾਂ ਤਾਂ ਲੰਘਦਾ ਹੀ ਨਹੀਂ।
ਪੁੱਤ ਬਸ ਕਰ।
ਬਣੀ ਨਹੀਂ ਜਾਂਦੀ ਸੀ, ਬੰਦ ਸੀਗੀ,
ਹਨਾ।
ਦੀਦੀ ਲੈ, ਦੀਦੀ ਲੈ ਕੇ ਠੀਕ ਆ, ਆਪਾਂ ਨੂੰ ਨਾਮ ਦੱਸ ਦੇ, ਠਹਿਰ ਕੇ ਦਿੰਨੇ ਆ।
ਧਿਆਨ ਨਹੀਂ ਦਿੱਤਾ।
ਪੂਰਾ ਫੋਕਸ ਪਤਾ ਕਿੱਥੇ ਪਾਣਾ ਆ ਦੀਦੀ ਤੇ। ਮੈਨੂੰ ਕਹਿੰਦੇ ਤੇ ਮੈਨੂੰ ਵੇਲੇ ਭੁੱਖ ਲੱਗੀ ਤੇ ਪਹਿਲਾਂ ਮੈਂ ਲੈ ਕੇ ਨਹੀਂ ਆਂਦਾ।
ਵੀਰੇ, ਦੀਪ ਵੀਰੇ,
ਉਹਦੇ ਸਾਰੇ
ਦੀਪ ਵੀਰੇ ਇੱਧਰ ਆਓ। ਮੈਂ ਕਿਹਾ ਮੈਂ ਇਹਨਾਂ ਨੂੰ ਕਹਿਣ ਡਈ ਆ ਕਿ ਹੁਣ ਤੁਸੀਂ ਰੱਜ ਕੇ ਖਾ ਲਓ, ਇਹ ਨਾ ਹੋਵੇ ਕਿ ਤੁਸੀਂ ਬਾਅਦ ਵਿੱਚ ਮੇਰੇ ਭਰਾ ਭਾਬੀ ਨੂੰ ਕਹੋ ਵੀ ਅਸੀਂ ਭੁੱਖੇ ਗਏ ਆ, ਹਨਾ?
ਆ ਲਾਮਾ ਨਾ ਦੇ ਦੇ ਇਹ ਨਾ ਮਾ ਲੈ ਲਾਮਾ ਦੇ ਨਹੀਂ
ਇਹ ਚੀਜ਼ ਤਾਂ ਅਸੀਂ ਕਹੀ ਤੁਹਾਨੂੰ ਤੇ।
ਹੈਂ?
ਸਕਦੇ। ਆ ਵੇ ਤੂੰ ਮੈਨੂੰ ਟਾਈਮ ਨਾਲ ਸੱਦ ਲਿਆ ਵਾ, ਕੰਮ ਪੂਰਾ ਰਿਕਾਰਡ ਹੋ ਗਿਆ ਕਿ ਇਹ ਸਾਲੋਂ ਸਾਲ ਰਹਿਣਾ ਹੈਂ।
ਹਾਂ ਹਾਂ, ਬਾਅਦ ਵਿੱਚ ਹਨਾ।
ਇਹ ਦਿਲਾਂ ਦੀ ਗੱਲ ਆ ਨਾ, ਪਹਿਲਾਂ ਕਲੀਅਰ ਕਰੋ।
ਮਗਰ ਪਿਆ ਕੋਈ ਉਹ ਥੋੜਾ ਮੂੰਹ ਖੋਲ ਲੋ ਗਾ।
ਨਹੀਂ ਨਹੀਂ, ਕਿਸੇ ਨੂੰ ਲਾਂਭਾ ਦੇਣਾ
ਵਧੀਆ ਲੱਗਣ ਡੇ ਆ। ਖਾ ਪੁੱਤ ਖਾ, ਖਾ, ਕੋਈ ਨੀ ਤੈਨੂੰ ਡੱਕਦਾ, ਖਾ। ਮੇਰੇ ਨਾਲ ਆਈ ਆ ਉਹ। ਵੇਲੇ ਕਿਸੇ ਤੇ ਬੈਠੀ ਮੱਕੀ,
ਰਿਸ਼ਤੇਦਾਰ ਆ, ਰਿਸ਼ਤੇਦਾਰ ਆ।
ਭੈਣ ਨੇ ਤੇਰੀ।
ਕਿਸੇ ਤੇ ਬੈਠੀ ਮੱਕੀ ਮੇਰੇ ਵੇਲੇ ਕਿੰਨੇ ਪਿਆਰ ਨਾਲ ਬੈਠੀ ਆ। ਉਹ ਤੇ ਖਾ ਖਾ, ਕੋਈ ਨੀ ਡੱਕਦਾ।
ਉਹਨੂੰ ਪਤਾ ਛੱਜ ਰੋਟੀ ਮਾਰੀ ਬੈਕ ਬੈਕ ਚ ਮਾਰ ਜਾਏਂਗੇ।
ਓ ਆ।
ਹੋਏ ਦੀਦੀ ਨੇ ਤੇ ਬਾਂਹ ਫੜ
ਚਲੋ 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 ਚਲੋ
ਮੈਂ ਨਹੀਂ ਆਉਂਦੀ, ਰਹਿਣ ਦੇ।
ਚਲੋ, ਮੈਂ ਉੱਪਰ ਕਰਕੇ ਮੈਂ ਖਿੱਚ ਦੇਣੀ, ਲਿਆਓ। ਸਾਰੇ ਪਿੱਛੇ ਆ ਜਾਓ, ਸਾਰੇ ਪਿੱਛੇ ਆ ਜਾਓ।
ਉਹ ਲੰਮੇ ਆ ਨਾਲ। ਚਲੋ।
ਕਿੱਥੇ ਆ ਸਨੈਪ ਖੋਲੋ। ਆ ਜਾਓ, ਆ ਜਾਓ ਸਾਰੇ ਆ ਜਾਓ।
ਜੇ ਮੈਂ ਮੰਗਲ ਤਾਂ
ਮੈਂ ਕੋਕ ਪੀਣਾ ਦੇ।
ਗਾਣਾ ਕੀ ਕਰਨਾ ਸਾਰਿਆਂ ਨੇ? ਸੁਣਨਾ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ, ਠੀਕ ਆ?
ਲੈ
ਦੀਦੀ ਆ ਮੈਂ ਦੀਦੀ ਨੇ ਇੱਕ ਮਿੰਟ ਰੁਕ ਜਾ।
ਆ ਜਾਓ,
ਬਾਈ ਜਸ਼ਨ ਨੇ ਨਾ
ਫੋਟੋ ਖਿਚਾਉਣ ਲੱਗੇ ਆ।
ਨਾਲ ਹੀ ਆ ਜਾਓ ਦੀਦੀ ਤੁਸੀਂ ਵੀ ਇੱਧਰਲੀ ਸਾਈਡ।
ਆ ਜਾਓ, ਸਾਈਡ ਹੋ ਜਾ,
ਮੈਨੂੰ ਖਿਚਵਾ ਲੈਣ ਦੇ ਫੋਟੋ। ਮੈਂ ਵੀ ਆਣਾ ਹੁਣ।
Thank you ਜੀ।
ਹੁਣ ਮੇਰੀ ਹੋ ਜਾਏ।
ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਜੇ ਟੈਗ ਮੈਂਸ਼ਨ ਨਾ ਹੋਈ ਤੇ
ਨਹੀਂ ਨਹੀਂ, ਕਰਨੀ ਕਰਨੀ ਆ।
ਪੱਕਾ ਜੇ ਕੀ ਕਰਨੀ ਆ?
ਪੱਕਾ ਪੱਕਾ ਪੱਕਾ, ਇੱਟ ਵਰਗਾ ਪੱਕਾ।
ਦੀਦੀ ਚਲੋ।
ਇੱਟ ਵਰਗਾ ਪੱਕਾ।
ਇੱਟ ਟੁੱਟ ਜਾਂਦੀ ਹੁੰਦੀ ਦੀ।
ਆ ਜਾਓ।
ਹਾਂ ਸਿਮਰਨ।
ਫੁੱਲ ਆ ਦੇ ਪਰ ਮੈਂ ਤੁਹਾਡੀ ਫੋਟੋ
ਨੈਕਸਟ ਨੈਕਸਟ, ਆ ਜਾਓ। ਤੂੰ ਰਹਿ ਗਿਆ ਸੀ ਐਂਡ ਤੇ। ਚਲੋ ਖਿੱਚਦੇ ਆ ਸਰ ਤੋਂ। ਕਾਕੇ ਕਾਕੇ ਚਾ ਹਾਈ ਕਿਊਟੀ ਪਾਈ, ਮੈਨੂੰ ਬੜੇ ਸੋਹਣੇ ਲੱਗਦੇ ਨੇ।
ਟਾਂਗਰਾ ਪਿੰਡ।
ਛੇਤੀ ਪਿਆਓ ਦੁੱਧ, ਮੈਂ ਚੁੱਕਾਂ ਇਹਨੂੰ। ਹੋਰ ਤੁਸੀਂ ਦੱਸੋ ਭਾਜੀ, ਦੀਦੀ ਤੁਸੀਂ ਦੱਸੋ, ਠੀਕ ਠਾਕ? ਨਹੀਂ ਮਿਲੇ, ਬਹੁਤ ਹੀ ਪਿਆਰੇ, ਬਹੁਤ ਹੀ ਘੈਂਟ, ਬਹੁਤ ਸੋਹਣੀਆਂ ਵੀਡੀਓਜ਼ ਹੁੰਦੀਆਂ ਦੀਦੀ ਤੁਹਾਡੀਆਂ ਵੀ। ਤੇ ਸਾਰਿਆਂ ਨੇ ਭਾਜੀ ਕਿੱਥੇ ਨੇ?
ਉਹ ਜੀ ਉਹ ਗੱਡੀ 'ਚ ਬੈਠੇ, ਥੋੜੀ ਠੀਕ ਨਹੀਂ ਹੈਗੇ।
ਅੱਛਾ ਅੱਛਾ, ਖਾ ਪੀ ਲਿਆ?
ਹਾਂਜੀ ਹਾਂਜੀ।
ਬਹੁਤ ਹੀ ਪਿਆਰੀਆਂ ਵੀਡੀਓਜ਼ ਬਣਾਉਂਦੇ ਆ, ਸਾਰਿਆਂ ਨੂੰ ਜਰੂਰ ਵੇਖਿਆ ਕਰੋ ਤੇ ਮੇਰੇ ਗਾਣੇ ਨੂੰ ਪਿਆਰ ਦਿਓ।
ਹਾਂਜੀ ਹਾਂਜੀ, ਜ਼ਰੂਰ ਜੀ, ਮੈਨੂੰ ਵੀ ਬਹੁਤ ਵਧੀਆ ਲੱਗਿਆ ਜੀ ਤੁਹਾਡੇ ਨਾਲ ਜੀ।
ਅੱਜ thank you so much, thank you so much. ਹਾਂਜੀ, ਆਜੋ ਜੀ, ਆਜੋ, ਆਜੋ ਜੀ, ਆਜੋ, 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 ਸਾਰੇ ਆਜੋ। ਹੋਰ ਠੀਕ ਠਾਕ ਸਾਰੇ?
ਵਧੀਆ, ਤੁਸੀਂ ਦੱਸੋ?
ਬਸ ਵਧੀਆ ਪਕੌੜੇ ਜ਼ਿਆਦਾ ਖਾਂਦੇ ਆ।
ਵਧੀਆ ਚਾਹੀਦਾ। ਉਹ ਨਹੀਂ, ਕੋਲਡ ਡਰਿੰਕ ਮੰਗਦੇ, ਪੀ ਲੈਣੀ ਕੋਲਡ ਡਰਿੰਕ।
ਹੁਣ ਹੁਣ ਇੱਥੇ, ਹੁਣ ਇੱਥੇ, ਹੁਣ ਇੱਥੇ
ਚਲੋ, ਜਿਹੜੇ ਨੱਚਣ ਨਾ, ਜਿਹੜੇ ਨੱਚਣ ਨਾ।
ਹਾਂ, ਨੱਚਾਂਗੇ।
ਅੱਛਾ, ਜਿਹੜੇ ਨੱਚਣ ਇੱਧਰ ਇੱਧਰ ਪਹਿਲੀਆਂ ਜੀ।
ਕਿਹੜੇ ਕਿਹੜੇ ਬੈਠੇ ਆ? ਕਿਹੜੇ ਕਿਹੜੇ ਬੈਠੇ ਵਾ? ਨੱਚੋ ਨੱਚੋ ਸਾਰੇ ਜਣੇ।
ਆ ਗਈ, ਆ ਗਈ, ਆ ਗਈ, ਆ ਜਾਓ।
ਚਲੋ।
ਇੱਕ ਕੰਨ ਤੇ
ਓਏ ਨਾ, ਆ ਭੈਣ ਨੂੰ ਚਾਕ ਨਹੀਂ, ਆ ਭੈਣ ਨੂੰ ਚਾਕ ਨੀ। ਓਏ। ਹਾਂਜੀ ਹਾਂਜੀ, ਵੇਲ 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 ਲੱਗਾ ਇੱਕ ਮਿੰਟ ਯਾਰ।
ਦੀਦੀ ਇੱਥੇ ਬਣਾ ਦਿਓ, ਇੱਥੇ ਵੀ ਬਣਾ ਦਿਓ ਨਾਲ।
ਲਓ ਜੀ, ਲਓ ਲਓ ਲਓ।
ਆ ਫੋਨ ਫੜਿਓ ਤੇ ਨਾ ਦੀਦੀ ਵੀਡੀਓ ਬਣਾਇਓ।
ਕੋਈ ਨਾ, ਕੋਈ ਨਾ।
ਕਾਲੀ ਐਨਕ ਨਾ ਲਾਇਆ ਕਰ ਨੀ, ਤੂੰ ਪਹਿਲਾਂ ਹੀ ਸੋਹਣੀ ਐ। ਨੀ ਤੂੰ ਪਹਿਲਾਂ ਹੀ ਸੋਹਣੀ ਐ। ਕਾਲਾ ਸੂਟ, ਕਾਲਾ ਸੂਟ।
ਆਹ ਕਾਲਾ ਸੂਟ ਲਿਆ, ਮੈਚਿੰਗ ਹੋ ਗਿਆ ਕੰਮ।
ਸੂਟ ਨਾ ਪਾਇਆ ਕਰ। ਕਾਲਾ ਸੂਟ।
ਨਾਲ ਬੋਲੋ ਵੀ ਨਾ ਤੁਸੀਂ ਵੀ।
ਕਾਲਾ ਸੂਟ ਬੋਲੋ।
ਬੋਲੋ, ਕਾਲਾ ਸੂਟ ਪਾਇਆ।
ਹਾਂ, ਮੈਂ ਪਹਿਲਾਂ ਹੀ ਸੋਹਣੀ ਆ। ਹਾਂ, ਮੈਂ ਪਹਿਲਾਂ ਹੀ ਸੋਹਣੀ ਆ।
ਹਾਂ, ਪਹਿਲਾਂ ਹੀ ਸੋਹਣੀ ਆ।
ਪਹਿਲਾਂ ਹੀ ਸੋਹਣੀ ਆ। ਹਾਂ, ਮੈਂ ਪਹਿਲਾਂ ਹੀ ਸੋਹਣੀ ਆ। ਮੈਂ ਨਹੀਂ ਤੇਰੀਆਂ। ਹਾਂ, ਮੈਂ ਪਹਿਲਾਂ ਹੀ ਸੋਹਣੀ ਆ।
ਆਪਾਂ ਗੱਲਾਂ ਬਾਤਾਂ ਮਾਰਨੀਆਂ ਹੋ
ਇਹ ਦੱਸੋ, ਪਕੌੜੇ ਕਿੰਨੇ ਜ਼ਿਆਦਾ ਹੀ ਖਾਦੇ ਆ?
ਕੀ ਨਹੀਂ ਪਤਾ।
ਲੈ ਓ ਨਹੀਂ ਨਹੀਂ, ਉਹ ਮੇਰੀ ਗੱਲ ਸੁਣੋ
ਮੈਂ ਨਹੀਂ ਖਾਧੇ।
ਲਾ ਲੈਨੇ ਆ।
ਭਾਜੀ, ਪਕੌੜੇ ਉਹਨੇ ਹੀ ਜ਼ਿਆਦਾ ਖਾਦੇ ਜਿਹਨੇ ਮੂਲੀਆਂ ਵਾਲੇ ਪਰੌਂਠੇ ਖਾਦੇ ਆ। ਹੈਂ, ਪਰੌਂਠੇ
ਪਲੇਟ ਤੇ ਤੁਹਾਡੀ ਜ਼ਿਆਦਾ ਭਰੀ ਸੀ।
ਨਹੀਂ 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 ਨਹੀਂ, ਪਰੌਂਠੇ ਉਹ ਮੈਂ ਕਹਿੰਦਾ ਪਕੌੜੇ ਜਿੰਨੇ ਖਾਦੇ।
ਸਲੂਨ ਦਾ ਨੇਮ ਦੱਸੋ।
ਆਹ ਵੇਖੋ ਐਚਡੀ ਬਿਊਟੀ
ਹਾਏ।
ਹੁਣ ਪੜ ਕੇ ਦੱਸਣ ਦੇ।
ਸਲੂਨ, ਐਚਡੀ, ਉਹ ਮੈਂ ਕਹਾਂ ਦੇਖੋ ਐਚਡੀ ਬਿਊਟੀ ਸਲੂਨ ਹੈ।
ਮੈਂ ਪੜ
ਰਿਬਨ ਮੈਂ ਕਹਿੰਦਾ ਹੁਣੇ ਲੱਗ ਜਾਣਾ, 2 ਮਿੰਟ ਰੁਕ ਜਾਓ ਬਸ ਕੇ।
ਲਿਖਿਆ ਕਿ ਨਹੀਂ ਲਿਖਿਆ ਉੱਪਰ?
ਉਹ ਨਹੀਂ, ਉੱਪਰ ਤੇ ਲਿਖਿਆ ਆ।
ਨਹੀਂ ਤੋਂ ਐਚਡੀ। ਨਹੀਂ ਨਹੀਂ, ਬਹੁਤ ਬਹੁਤ ਵੀਰੇ ਮੁਬਾਰਕਾਂ ਬਟਾਲੇ ਵਿੱਚ ਸੁਣੋ।
ਦੇਖੋ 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 ਦੇਖੋ, ਕਰੋ ਵਲੌਗਿੰਗ ਕਰੋ ਤੁਸੀਂ, ਬੇਸ਼ੱਕ ਕੋਈ ਚੱਕਰ ਵਾਲੀ ਗੱਲ ਨੀ, ਜਿੱਦਾਂ ਮਰਜ਼ੀ।
ਹਾਲੇ ਆਪਾਂ ਅੰਦਰ ਜਾਣਾ ਸੀ, ਰੋਕ ਕੇ
ਚਲੋ ਜੀ, ਅੰਦਰ ਜਾ ਕੇ ਅਸੀਂ ਇੱਕੇ
ਜਸ਼ਨ ਦੀਦੀ,
ਲੁਕ
ਵਾਰੀ ਜਾਵਾਂਗੇ ਨਾ।
ਆਪਣੀ ਆਈਡੀ ਸਰਚ ਕਰ, ਮੈਨੂੰ ਸ਼ੋ ਨਹੀਂ।
ਜਾਓ, ਲੁਕ ਜਾਓ, ਵਲੌਗਿੰਗ ਲੱਗੀ ਹੁਣ।
ਏਰੀਆ, ਵੇਟਿੰਗ ਏਰੀਆ, ਰਿਸੈਪਸ਼ਨ। ਅੱਛਾ, ਵੀਰੇ ਆ ਗਏ ਇੱਧਰ।
ਠੀਕ ਹੈ। ਕੀ ਹੈ? ਕੀ ਚੀਜ਼?
ਵਾਓ, ਬਹੁਤ ਹੀ ਘੈਂਟ ਸਲੂਨ ਆ।
ਕੀ ਚੀਜ਼?
ਜਸ਼ਨ, ਮੂਲੀ ਵਾਲੇ ਪਕੌੜੇ ਖਾ।
ਪਕੌੜੇ ਕਿਹੜੇ ਹੁੰਦੇ ਮੂਲੀਆਂ ਵਾਲੇ? ਇਹਨਾਂ ਨੇ ਨਵਾਂ ਹੀ ਨਾਂ ਪਾ ਲਿਆ, ਮੂਲੀ ਵਾਲੇ ਪਕੌੜੇ।
ਕੋਈ ਚੱਕਰ ਵਾਲੀ ਗੱਲ ਮੰਗਵਾ ਲੈਣੀ।
ਕੀ ਨਵਾਂ ਨਾਂ ਪਾਤਾ, ਮੂਲੀ ਵਾਲੇ ਪਕੌੜੇ। ਪਕੌੜੇ ਕਿਹੜੇ ਹੁੰਦੇ ਆ? ਪਰੌਂਠੇ।
ਉਹ ਨਹੀਂ, ਉਹ ਭਾਜੀ ਕਹਿਣ ਡਏ।
ਪਰੌਂਠੇ ਵੇਲਾ ਐਵੇਂ ਕਹੀ ਜਾਂਦੇ ਮੈਂ ਇਹ ਪਕੌੜੇ ਬਣਾਉਂਦੇ ਵੇਖੋ।
ਹਾਂਜੀ, ਉਹ ਮੈਂ ਨਹੀਂ ਬਣਾਏ।
ਇੱਧਰ ਬਹੁਤ ਹੀ
ਜਸ਼ਨ ਦੇ ਖੇਤਾਂ 'ਚ ਮੂਲੀਆਂ ਘਰ ਦੀਆਂ ਤੋੜਦੀ ਏ, ਟੀਕਾ ਵੇਖੀ ਦੀਆਂ ਮੈਂ।
ਤਾਈਓ ਤਾਈਓ ਹੀ ਭਰਾਵਾ ਫਿਰ ਦੇਹ ਤੇਰੀ ਤੇ ਮੱਤ ਚੰਗੀ ਦਿੰਦੀ ਏ ਪਰੌਂਠਿਆਂ ਨੂੰ।
ਨਹੀਂ।
ਹੈਂ, ਐਡਾ ਮੂੰਹ ਕੀਤਾ ਹੀ ਉਹਨੇ, ਸਰੀਰ ਹੈ ਹੀ ਨਹੀਂ ਐਵੇਂ ਹੈਂ।
ਮੈਂ
ਚਲੋ ਕੀ ਭੈਣੇ, ਕੀ ਕਰਾਉਣਾ? ਭੈਣੇ, ਕੀ ਕਰਾਉਣਾ ਦੱਸ।
ਥ੍ਰੈਡਿੰਗ ਕਰਾ ਦੋ, ਥ੍ਰੈਡਿੰਗ।
ਹੁਣ ਐਡਰੈਸ ਦੱਸੋ ਕਿੱਥੇ ਸਲੂਨ ਦਾ।
ਬਾਕੀ ਐਡਰੈਸ ਹੈਗਾ ਆ ਕਾਹਨੂੰਵਾਨ ਰੋਡ, ਨੇੜੇ ਪੁਲਿਸ ਥਾਣਾ। ਠੀਕ ਹੈ ਜੀ, ਬਸ ਉੱਥੇ ਜਿੱਥੇ ਭੰਗੂੜੇ ਲੱਗਦੇ ਬਾਬੇ ਦੇ ਵਿਆਹ ਦੇ ਆ
ਠੀਕ ਆ।
ਐਦਾਂ ਕਾਹਨੂੰਵਾਨ ਰੋਡ,
ਨੀਚੇ ਜਗ੍ਹਾ ਤੇ। ਹਾਂ
ਠੀਕ ਆ,
ਨੇੜੇ ਪੁਲਿਸ ਥਾਣਾ।
ਹਾਂ, ਮੈਂ ਆਇਆ ਦੱਸਿਆ ਦੱਸਿਆ, ਸਾਰੇ ਜਣੇ ਵਿਜ਼ਿਟ ਕਰਿਓ ਜਰੂਰ।
ਸਾਰਿਆਂ ਨੇ ਵਿਜ਼ਿਟ ਕਰਿਓ ਵੀਰੇ ਦਾ ਸਲੂਨ। ਵਧਾਈਆਂ। ਹੁਣ ਰੀਬਨ ਲਾਓ, ਆਪਾਂ ਰੀਬਨ ਵੇਖੀਏ।
ਬਾਕੀ ਡਿਸਕਾਊਂਟ ਵੀ ਕਰ ਦਾਂਗੇ, ਜਾਓ ਜ਼ਬਾਨ ਰਹੀ ਤੁਹਾਡੇ ਨਾਲ।
ਠੀਕ ਆ।
ਠੀਕ ਹੈ, ਕਿੰਨੇ ਪਰਸੈਂਟ ਕਰਦੀ ਤੁਸੀਂ ਦੱਸ ਦਿਓ। ਚਲੋ ਜ਼ਿਆਦਾ ਵੀ ਨਾ ਕਦੇ ਕਹਿ ਛੱਡਿਓ। ਨਹੀਂ, ਫਿਰ ਵੀ ਨਾਰਮਲੀ, ਚਲੋ ਜ਼ਿਆਦਾ ਨਹੀਂ, ਨਾਰਮਲੀ।
ਚੱਲ ਚੱਲ
40% ਕਰ ਦਿਓ।
ਜ਼ਬਾਨ ਰਹੀ, ਜਾਓ ਕਰ ਦਾਂਗੇ। ਹੋਰ ਦੱਸੋ, 40 ਕਰ ਦਈਏ?
ਹਾਂ, 40%, 40% ਸਾਰੇ ਕਸਟਮਰ ਆ ਜਾਓ, ਦਵਾ ਦਵਾ ਦਾ ਭੱਜੇ ਆਓ, ਭੱਜੇ।
ਜਾਓ, ਤੁਹਾਡੇ ਨਾਲ ਜ਼ਬਾਨ ਰਹੀ ਯਾਰ। ਹਾਂ ਜਾਓ, ਇਹ ਪਰ ਡਿਸਕਾਊਂਟ ਹੋਊਗਾ ਸੀਰੀਅਸਲੀ 40% ਜ਼ਿਆਦਾ ਹੈ, ਪਰ ਮੈਂ ਇੰਨੀ ਗੱਲ ਕਹਿ ਦਿੰਦਾ, ਇਹ ਡਿਸਕਾਊਂਟ ਚੱਲੂਗਾ 2 ਤੋਂ 3 ਦਿਨ। ਜਿਹੜੇ 3 ਦਿਨ ਦੇ ਵਿੱਚ ਵਿੱਚ ਵਿਜ਼ਿਟ ਕਰ ਦੇਣ, ਆ ਕਰ ਜਾਣਗੇ ਨਾ, ਤੇ ਉਹਨਾਂ ਲਈ 40%, ਠੀਕ ਹੈ?
ਹਾਂ। ਠੀਕ ਆ।
ਖੁਸ਼ ਜੇ ਸਾਰੇ ਜਣੇ?
ਹਾਂ, 30 ਨਵੰਬਰ ਤੱਕ 40% ਆ।
ਹਾਂ, ਕੋਈ ਨਹੀਂ, ਚਲੋ, ਜੋ ਤੁਸੀਂ ਕਹਿਤਾ ਓਕੇ ਹੋ ਗਿਆ।
Okay, okay, okay. ਲੱਗੀ ਕੱਢਣ, ਗਿਫਟ ਦਈਏ। ਲੋਕ ਆ।
ਖੁੱਲੀ ਆ। ਖੋਲ੍ਹ ਦੇਣੀ ਆ?
ਨਹੀਂ।
ਕਿਉਂ?
ਲੋਕ ਕੀਤੀ ਹੋਈ ਆ।
ਨਹੀਂ, ਲੋਕ।
ਲੋਕ ਆ ਜਾਓ ਫੈਮਿਲੀ, ਸਾਰੀ ਫੈਮਿਲੀ ਆ ਜਾਓ।
ਰੀਲ ਚੱਕ ਕੇ
ਆ ਜਾਓ, ਆ ਜਾਓ।
ਇਹ ਜਸ਼ਨ ਮੈਨੂੰ ਤਾਂ
ਕੋਈ ਆਉਂਦਾ ਹੀ ਲੱਗਦਾ, ਲੈਣ ਦਾ ਇਰਾਦਾ ਹੀ ਨਹੀਂ ਇਹਨਾਂ ਦਾ, ਕੋਈ ਆਉਂਦਾ ਹੀ ਨਹੀਂ ਆ।
ਆਂਟੀ ਅੰਕਲ ਬੈਠੇ ਆ ਮੇਨ ਆ, ਦੇਖ ਉੱਥੇ ਜਾ ਕੇ।
ਉਹ ਮੈਂ ਉਹ ਆ ਜਿਹੜੀ ਉਹ ਸਟੇਜ ਤੇ ਜਦੋਂ ਬੰਦਾ ਨਹੀਂ ਆਉਂਦਾ,
ਦਿੰਦਾ ਨਹੀਂ ਅਵਾਰਡ। ਆ ਲਓ, ਤੁਸੀਂ ਲੈ ਲਓ, ਇਹਨਾਂ ਨੇ ਲੈਣਾ ਲੱਗਦਾ, ਇਹਨਾਂ ਨੇ ਲੈਣਾ।
ਲਿਆਓ, ਲਿਆਓ, thank you, thank you, thank you.
Thank you so much, thank you so much. ਸੱਚੀ ਨੀ ਲੱਗਦਾ ਲੈਣਾ, ਮੈਂ ਕੱਲੀ ਆਸੇ ਭਾਈ। ਨਹੀਂ ਲੈਣਾ।
ਉਹਦੀ ਤਾਂ ਨੀਤ ਅੱਗੇ ਉਦਾਂ ਦੀ ਹੈ ਤੇ ਵਾਪਸ ਲੈ ਜਾਣਾ।
ਹੈਲੋ।
ਕਹਿ ਲੱਭਣ ਗਈ ਮੈਂ।
ਹਾਂਜੀ, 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 ਹਾਂਜੀ।
ਮੇਰੇ ਵੱਲੋਂ ਸਾਰਿਆਂ ਨੂੰ ਫੈਮਿਲੀ ਵੱਲੋਂ ਗਿਫਟ ਤੇ ਬਹੁਤ ਬਹੁਤ ਮੁਬਾਰਕਾਂ।
ਫੜੋ ਮੈਂ।
ਠੀਕ ਆ?
Thank you, thank you.
ਏਦਾਂ ਹੀ ਗਾਂਹ ਗਾਂਹ ਤਰੱਕੀਆਂ ਕਰੋ ਤੇ ਮੈਂ ਫੇਰ ਖਾਣਾ।
Welcome, welcome. Thank you ਜੀ। Thank you. ਲਿਆਓ ਗਿਫਟ ਦੇ ਦਿਓ ਹੁਣ ਸਾਡਾ।
ਚਲੋ, ਪਸੰਦ ਆਊਗਾ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ?
ਚਲੋ, ਬਹੁਤ ਮਜ਼ਾ ਕੀਤਾ, ਬਹੁਤ ਇੰਜੋਏ ਕੀਤਾ। ਹੁਣ ਅਸੀਂ ਚੱਲੇ ਘਰ, ਸਾਨੂੰ ਛੁੱਟੀਆਂ ਦਿਓ ਜੀ। ਹੁਣ ਤੁਸੀਂ ਆਇਓ ਜੀ, ਤੁਸੀਂ ਆਇਓ। ਹਾਂਜੀ, ਆਵਾਂਗੇ। ਉਧਰ, ਉਧਰ ਵੇਖੋ, ਉਧਰ ਵੇਖੋ।
ਫੋਟੋ ਸੋਹਣੀ ਜਿਹੀ ਖਿੱਚ ਦੇ।
ਹਾਂਜੀ, ਡੱਬਾ ਕਿਹਨੂੰ ਦੇ?
ਫੋਟੋ।
ਕੀ ਪਤਾ।
ਤੇਰਾ ਤੇ ਵਿਆਹ ਪੱਕਾ ਕਰਨ ਚੱਲੇ।
ਆ ਡੱਬਾ ਮੇਰਾ ਦੇਣ ਚੱਲੇ, ਵਿਆਹ ਪੱਕਾ ਕਰਨ ਚੱਲੇ ਜੇ।
ਨੀ ਭੈਣੇ, ਇਹ ਤਾਂ ਵੀਡੀਓ ਬਣਾ।
ਇਹ ਦੀਦੀ ਕਿੱਥੇ ਆ, ਪਹਿਲਾਂ ਮੈਨੂੰ ਦੱਸੋ।
ਚੱਲੇ ਅਸੀਂ।
ਕੌਣ? ਮੈਂ ਇੱਥੇ ਆ।
ਵੇ ਮੈਨੂੰ ਫੜਿਆ ਕਿੱਦਾਂ, ਜਾਣ ਨਹੀਂ ਦਿੰਦੇ ਵੇ।
ਆਓ ਪਹਿਲਾਂ, ਪਹਿਲਾਂ ਇੱਕ ਮਿੰਟ, ਤੁਸੀਂ ਆਓ ਜਲਦੀ ਫਿਰ।
ਹਾਂਜੀ।
ਇਹ ਠੀਕ ਆ ਜੀ। ਫੇਰ ਆਇਓ।
ਫੇਰ ਆਵਾਂਗੇ।
ਚਲੋ ਜੀ।
ਇਹਨਾਂ ਨੂੰ ਕਹੋ, ਇਹਨੇ ਤਾਂ ਨਿਕਲਿਆ ਨਹੀਂ ਕਰਨਾ।
ਵਿਆਹ ਦੇਣ ਚੱਲੇ ਆ, ਸਾਈ ਚਿੱਠੀ ਭੇਜਣ ਡਏ ਆ।
ਓਕੇ।
ਵਧਾਈਆਂ ਹੋਣ ਤੁਹਾਨੂੰ, ਨਾਲੇ ਗਾਣੇ ਦੀਆਂ ਬਹੁਤ ਬਹੁਤ ਮੁਬਾਰਕਾਂ ਇਹਨਾਂ ਨੂੰ, ਬਹੁਤ ਸੋਹਣਾ ਗਾਣਾ ਹੈ, ਸਾਰਿਆਂ ਨੂੰ ਸਪੋਰਟ ਕਰਿਓ ਤੇ ਐਦਾਂ ਹੀ ਸਾਰਿਆਂ ਨੇ ਕਰਦੇ ਰਹੋ support. Like, share, comment ਜ਼ਰੂਰ ਕਰਿਓ। ਤੇ ਗੱਲ ਹੁਣ ਆਉਣ ਨਹੀਂ ਡਈ ਕੋਈ, ਅਗਲੀਆਂ ਗੱਲਾਂ
ਨਵੇਂ ਹਲੇ ਇਹਨਾਂ ਨੇ ਪਕੌੜੇ ਖਾਣੇ, ਖਾਦੇ ਨਹੀਂ ਤਾਂ ਗੱਲ ਨਹੀਂ ਆਉਣ ਡਈ।
ਕੰਟੀਨਿਊ ਨਾਲ ਹੀ ਰਹੋ।
ਚਲੋ ਠੀਕ ਆ ਫਿਰ, ਚੱਲੀ ਹੁਣ ਮੈਂ। ਹੁਣ ਆਪਾਂ ਪਾਰਟੀ ਵੇਖ ਲਈ, ਹੁਣ ਆਪਾਂ ਚੱਲੇ ਆਂ ਘਰ। ਹੁਣ ਮੈਂ ਸਾਡੀ ਕੰਧ ਵਿੱਚ ਹੁਣ ਆਹ ਆ ਗਏ ਡੱਬੇ, ਇਹਦੇ ਵਿੱਚ ਪਤਾ ਨਹੀਂ ਕੀ ਹੋਊਗਾ ਜੀ, ਉਹਦਾ ਐਕਸਾਈਟਮੈਂਟ ਜੀ ਹੁੰਦੀ ਵਿੱਚ ਕੀ ਆ।
ਇਹ ਹਾਲੇ ਵਲੌਗ the and ਨਾ ਕਰੀਂ, ਜਾ ਕੇ ਘਰੇ ਵਲੌਗ ਦੇ ਵਿੱਚ ਆ ਖਾਈਂ ਖੋਲ ਕੇ।
ਚੱਲ ਠੀਕ ਆ, ਓਕੇ, ਚੱਲੀਏ। ਚਲੋ ਅਸੀਂ ਚੱਲੇ ਘਰ ਫਿਰ। ਘਰੇ ਆ ਗਏ ਸੀ, ਬਹੁਤ ਜ਼ਿਆਦਾ ਇੰਜੋਏ ਕੀਤਾ, ਬਹੁਤ ਸਾਰੇ ਜਾਣੇ ਮਿਲੇ। ਆਪਾਂ ਪਹਿਲਾਂ ਵੀ ਮਿਲੇ ਸੀ ਵਿਆਹ ਤੇ, ਪਰ ਫੇਰ ਮਿਲੇ, ਬਹੁਤ ਹੀ ਘੈਂਟ ਨੇਚਰ ਸੀ, ਬਹੁਤ ਹੀ ਇੰਜੋਏ ਕੀਤਾ। ਤੇ ਉਹਨਾਂ ਨੇ ਸਾਨੂੰ ਸਾਰਿਆਂ ਨੂੰ ਮਤਲਬ ਗਿਫਟ ਦਿੱਤੇ, ਨਾਲ ਡੱਬੇ ਦਿੱਤੇ। ਆਪਾਂ ਗਿਫਟ 'ਚ ਖੋਲ ਕੇ ਵੇਖਨੇ ਆ ਕੀ ਦਿੱਤਾ ਹੈ। ਮੈਨੂੰ ਤਾਂ ਵੈਸੇ ਗਿਫਟਾਂ ਦਾ ਬੜਾ ਸ਼ੌਂਕ ਹੁੰਦਾ, ਖੋਲ ਕੇ ਵੇਖਨੇ ਕੀ ਆ।
ਕਿੱਥੇ ਗਏ? ਉਹਨਾਂ ਨੇ ਤਾਂ ਪੈਰ
ਓ, ਇਦਾਂ ਦੀ ਕੋਈ ਚੀਜ਼ ਆ।
ਆ
ਅੱਛਾ, ਉਹਨਾਂ ਨੇ ਲੈਂਪ ਦਿੱਤਾ ਹੈ, ਲੈਂਪ ਦਿੱਤਾ ਜੋ ਚੱਲੂਗਾ ਵੀ। ਸਮੈਲ ਬੜੀ ਸੋਹਣੀ ਆ। ਇਹ ਲੈਂਪ ਚੱਲੂਗਾ ਵੀ ਨਾ, ਚਾਰਜਰ ਵਗੈਰਾ ਸਾਰੇ ਪੁਆਇੰਟ ਆ।
ਚੰਗੀ
ਇਹ ਚੱਲੂਗਾ ਕਿੱਦਾਂ, ਇਹ ਮੈਨੂੰ ਪਤਾ ਨਹੀਂ ਆ। ਇਹ ਕਿੱਦਾਂ ਚੱਲੂਗਾ ਭਾਬੀ?
ਚਾਰਜਰ ਲਾ ਕੇ।
ਹੈਂ, ਪਾਣੀ ਪੈ ਕੇ?
ਚਾਰਜਰ ਲੱਗੂਗਾ।
ਅੱਛਾ, ਇਹ ਉਹ ਵਾ ਫਰੈਗਨੈਂਸ ਵਾਲਾ ਹੁੰਦਾ ਇਹਦਾ, ਬਹੁਤ ਹੀ ਘੈਂਟ ਆ।
ਚੱਲ ਇਹ ਬਾਅਦ ਚ ਚਲਾ ਕੇ ਵੇਖ।
ਫ੍ਰੈਗਨੈਂਸ ਵਾਲਾ ਨਹੀਂ ਆ।
ਫਰੈਗਨੈਂਸ ਵਾਲਾ ਬਹੁਤ ਘੈਂਟ ਵੀ ਇੱਕ ਫਰੈਗਨੈਂਸ ਨਾਲ ਉਹਨਾਂ ਨੇ ਸਾਨੂੰ ਡੱਬੇ ਦਿੱਤੇ ਮਿਠਾਈ ਦੇ ਤੇ ਘੈਂਟ ਘੈਂਟ ਮਿਠਾਈ, ਮੇਰੀ ਫੇਵਰੇਟ ਉਹ ਚੀਜ਼ਾਂ ਬਹੁਤ ਘੈਂਟ ਆ, ਬਹੁਤ ਵਧੀਆ ਕੀਤਾ ਸੀ। Thank you so ਮੱਚ ਵੀਰੇ, ਰੱਬ ਤੁਹਾਨੂੰ ਇਦਾਂ ਹੀ ਤਰੱਕੀਆਂ ਬਖਸ਼ੇ, ਇਦਾਂ ਹੀ ਕਮਾਈ 'ਚ ਤੁਹਾਡੇ ਵਾਧਾ ਪਾਵੇ ਤੇ ਇਦਾਂ ਹੀ ਫੇਰ ਸਾਨੂੰ ਸੱਦੋ, ਇਹ ਫੇਰ ਖਾਣ ਆਈਏ। ਨਹੀਂ, ਫੇਰ ਵੀ ਬਹੁਤ ਬਹੁਤ ਹੀ ਵਧੀਆ ਲੱਗਾ ਤੇ ਵਾਹਿਗੁਰੂ ਤੁਹਾਨੂੰ ਇਦਾਂ ਹੀ ਤਰੱਕੀਆਂ ਬਖਸ਼ਣ ਤੇ thank you so ਮੱਚ ਇੰਨੇ ਸੋਹਣੇ ਸੋਹਣੇ ਗਿਫਟ ਲਈ ਐਂਡ ਮਿੱਠੇ ਲਈ। ਤੇ ਇਦਾਂ ਹੀ ਆਪਾਂ ਵਲੌਗ the and ਕਰਦੇ ਹਾਂ ਤੇ ਇਦਾਂ ਹੀ ਗਾਂਹ ਹੁਣ ਆਪਾਂ ਵਧੀਆ ਵਲੌਗ ਨਾਲ ਮਿਲਾਂਗੇ ਫੇਰ। ਤੇ ਚੈਨਲ ਸਬਸਕ੍ਰਾਈਬ ਕਰ ਲਓ, ਮਿਲਦੇ ਹਾਂ, ਬਾਏ ਬਾਏ। ਮਿਲੇਗਾ।